ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਵੀਰੇ ਵਧੀਆ। ਤੇ ਵੀਰੇ ਆਹ ਮੈਡੀਸਨ ਆ ਸਾਰੀਆਂ ਕਬੂਤਰਾਂ ਲਈ ਇਹ, ਤੇ ਆਪਾਂ ਹਫ਼ਤੇ 'ਚ ਇੱਕ ਵਾਰੀ ਇਹ ਦਵਾਈ ਜ਼ਰੂਰ ਪਾਈ ਦੀ ਆ ਕਬੂਤਰਾਂ ਨੂੰ। ਮੰਨ ਲਓ ਇਹ ਹਫ਼ਤੇ 'ਚ ਇਹ ਪਾ ਲਈ, ਅਗਲੇ ਹਫ਼ਤੇ ਇਹ, ਅਗਲੇ ਹਫ਼ਤੇ ਉਹ, ਅਗਲੇ ਹਫ਼ਤੇ ਉਹ, ਅਗਲੇ ਹਫ਼ਤੇ ਉਹ, ਅਗਲੇ ਹਫ਼ਤੇ ਉਹ, ਐਂ ਕਰਕੇ। ਤੇ ਇਹ ਦਵਾਈ ਆਪਾਂ ਸਪਰੇਅ ਕਰੀਦੀ ਆ ਖੁੱਡਿਆਂ 'ਚ। ਤੇ ਵੀਰੇ ਅੱਜ ਵਾਰੀ ਆ ਮਲਟੀ ਸਟਾਰ ਦੀ, ਤੇ ਆਪਾਂ ਪਾਉਂਦੇ ਆ ਖੁੱਡਿਆਂ 'ਚ, ਉਹਦੇ ਕੁੰਡਿਆਂ ਦੇ ਵਿੱਚ ਪਾਣੀ 'ਚ। ਤੇ ਇਹਨਾਂ ਸਾਰੀਆਂ ਦਵਾਈਆਂ ਦੀ ਆਪਾਂ ਵੀਡੀਓ ਬਣਾਵਾਂਗੇ, ਬਲੌਗ ਬਣਾ ਕੇ ਪਾ ਦਿਆਂਗੇ। ਤੇ ਅੱਜ ਆਪਾਂ ਇਹਦੀ ਵਾਰੀ ਆ ਤੇ ਇਹ ਪਾਉਣ ਲੱਗੇ ਆਪਾਂ ਵੀਰੇ ਆਹ ਕੁੰਡਿਆਂ ਦੇ ਵਿੱਚ। ਤੇ ਇਹ ਵੀਰੇ ਤੁਸੀਂ ਇੱਕ ਇੱਕ ਢੱਕਣ ਪਾਉਣਾ ਦਵਾਈ 'ਚ, ਆਹ ਸੌਰੀ ਕੁੰਡਿਆਂ ਦੇ ਵਿੱਚ। ਤੇ ਹੁਣ ਢੱਕਣ ਪਿਆ ਥੱਲੇ, ਤੇ ਆਪਣੇ ਤੋਂ ਚਲੋ ਹੁਣ ਇੱਕ ਹੱਥ 'ਚ ਫੋਨ ਫੜਿਆ ਤੇ ਇੱਕ ਹੱਥ 'ਚ ਵੀਰੇ ਢੱਕਣ ਨਾਲ ਪਾਈ ਨਹੀਂ ਜਾਂਦੀ, ਆਪਾਂ ਥੋੜ੍ਹੀ ਜਿਹੀ ਐਂ ਪਾ ਦਿੰਦੇ ਹਾਂ। ਤੇ ਮੇਰਾ ਵੀਰ ਇੱਕ ਇੱਕ ਢੱਕਣ, ਆਹ ਢੱਕਣ ਹੁੰਦਾ ਜਿਹੜਾ, ਤੇ ਕੁੰਡਿਆਂ ਦੇ ਵਿੱਚ ਜ਼ਰੂਰ ਪਾ ਕੇ ਕਬੂਤਰਾਂ ਨੂੰ ਧਰ ਦਿਆ ਕਰੋ। ਇਹਦੇ ਨਾਲ ਕੀ ਹੋਊਗਾ, ਤੁਹਾਡੇ ਕਬੂਤਰ ਜਿਹੜੇ ਢਿੱਲੇ ਮੱਸੇ ਹੋਣਗੇ ਉਹ ਸੈੱਟ ਹੋ ਜਾਣਗੇ, ਕਬੂਤਰ ਦਾਣੇ ਨਹੀਂ ਜਿਹੜੇ ਖਾਂਦੇ ਉਹ ਦਾਣੇ ਖਾਣ ਲੱਗ ਪੈਣਗੇ, ਕਬੂਤਰਾਂ ਦਾ ਹਾਜ਼ਮਾ ਵਧੀਆ ਹੋ ਜੂ, ਕਬੂਤਰ ਤੰਦਰੁਸਤ ਹੋ ਜਾਣਗੇ। ਅਤੇ ਜਦੋਂ ਕਬੂਤਰ ਦਾਣੇ ਖਾਣਗੇ ਤੇ ਵੀਰੇ ਜਿਹੜੀ ਟਰੇਅ 'ਚ ਤੁਸੀਂ ਦਾਣੇ ਰੱਖੇ ਹੋਣਗੇ ਤੇ ਉਹ ਟਰੇਅ 'ਚ ਆਵਾਜ਼ ਦੇਖ ਲਿਓ ਚੁੰਝਾਂ ਦੀ ਠੱਕ ਠੱਕ ਆਊਗੀ, ਪੂਰੇ ਐਕਟਿਵ ਕਬੂਤਰ ਰਹਿਣਗੇ, ਐਨ ਉੱਡ ਉੱਡ ਉਡਾਰੀਆਂ ਮਾਰਨਗੇ। ਤੇ ਆਪਣੇ ਬੱਚੇ ਤੁਸੀਂ ਦੇਖ ਹੀ ਲਏ ਹੋਣੇ ਆ, ਨਾਲ ਆਪਾਂ ਬੱਚਿਆਂ ਨੂੰ ਇਹੀ ਪਾਣੀ ਦਿੰਦੇ ਆ। ਤੇ ਵੀਡੀਓ ਕਿਵੇਂ ਲੱਗੀ ਭਰਾ, ਵੀਡੀਓ ਸ਼ੇਅਰ ਕਰ ਦਿਓ। ਤੇ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ, ਚੈਨਲ ਨੂੰ ਕਰ ਲਓ ਆਪਣੇ ਸਬਸਕ੍ਰਾਈਬਰ। ਤੇ ਮਿਲਦੇ ਹਾਂ ਜਲਦੀ ਫਿਰ ਇੱਕ ਨਵੇਂ ਬਲੌਗ ਦੇ ਵਿੱਚ, ਆਪਾਂ ਬਲੌਗ ਪਾਵਾਂਗੇ ਸਾਰੀ ਦਵਾਈਆਂ ਦਾ ਵੀਰੇ। ਤੇ ਇਹ ਮਲਟੀ ਸਟਾਰ ਦਵਾਈ ਆ, ਇਹ ਜ਼ਰੂਰ ਲਿਆਇਓ ਭਰਾ। ਤੇ ਆਪਾਂ ਹੁਣ ਬਾਈ ਕੁੰਡੇ ਲੱਗੇ ਆ ਪਾਣੀ ਨਾਲ ਭਰ ਭਰਨ, ਤੇ ਇੱਕ ਦਿੱਤਾ ਵਾ ਭਰ ਕੁੱਜਾ, ਤੇ ਇੱਕ ਇਹ 'ਚ ਆਪਾਂ ਦਵਾਈ ਪਾਈ ਹੋਈ ਆ ਦੋਵਾਂ 'ਚ। ਤੇ ਭਰ ਕੇ ਵੀਰੇ ਆਪਾਂ ਇਹ ਰੱਖ ਦਿੰਦੇ ਆ ਕਬੂਤਰਾਂ ਨੂੰ। ਠੀਕ ਆ ਬਾਈ, ਆ ਦੇਖੋ ਰੰਗ ਇਹਦਾ ਇਹੋ ਜਿਹਾ ਹੋ ਜਾਊਗਾ, ਚਿੱਟੀ ਜਿਹੀ ਹੋ ਜੂ, ਚਿੱਟਾ ਜਿਹਾ ਰੰਗ ਜਿਵੇਂ ਆਹ ਦੇਖ ਲਓ ਇਹਦੇ 'ਚ। ਤੇ ਬਸ ਇਹ ਆਪਾਂ ਕਬੂਤਰਾਂ ਨੂੰ ਰੱਖ ਦਿੰਦੇ ਹਾਂ। ਹਫ਼ਤੇ 'ਚ ਇੱਕ ਵਾਰੀ ਜ਼ਰੂਰ ਪਾ ਦਿਆ ਕਰੋ ਯਾਰ ਕਬੂਤਰਾਂ ਨੂੰ, ਸਾਰੀਆਂ ਦਵਾਈਆਂ ਅੱਡੋ ਅੱਡ ਹਫ਼ਤੇ ਬਾਅਦ ਪਾ ਦਿਆ ਕਰੋ, ਦੂਜੇ ਤੀਜੇ ਦਿਨ ਨਾ ਪਾਓ ਬਾਈ, ਹਫ਼ਤੇ ਬਾਅਦ ਪਾਓ। ਤੇ ਹੁਣ ਆਪਾਂ ਇਹਦੇ ਉੱਤੇ ਢੱਕਣ ਲਾ ਦਈਏ। ਆਹ ਪਿਆ ਵੀਰੇ ਢੱਕਣ, ਤਾਂ ਲਓ ਜੀ। ਤਾਂ ਉਹਨਾਂ ਨੂੰ ਕਬੂਤਰ ਪੀਣਗੇ ਤੇ ਵਧੀਆ ਤੰਦਰੁਸਤ ਰਹਿਣਗੇ, ਛਾਲਾਂ ਮਾਰਨਗੇ ਖੁੱਡਿਆਂ 'ਚ। ਤੇ ਉਹ ਕੁਝ ਆਪਾਂ ਦੂਜੇ ਖੁੱਡੇ 'ਚ ਰੱਖ ਦੇਣਾ। ਤੇ ਚਲੋ ਮਿਲਦੇ ਹਾਂ ਵੀਰੇ ਜਲਦੀ ਫੇਰ ਇੱਕ ਨਵੀਂ ਵੀਡੀਓ 'ਚ, ਤੇ ਬਲੌਗ 'ਚ ਕਰਦੇ ਹਾਂ ਸਾਰੀ ਗੱਲਬਾਤ ਆਪਾਂ ਦਵਾਈ ਦੀ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਭਰਾ।